ਅੱਖੀਆਂ ਉਡੀਕਦੀਆਂ ਦਿਲ ਵਾਜਾਂ ਮਾਰਦਾ, ਅੱਖੀਆਂ ਉਡੀਕਦੀਆਂ ਦਿਲ ਵਾਜਾਂ ਮਾਰਦਾ, ਨਾ ਜਾ ਪਰਦੇਸੀਆ, ਨਾ ਜਾ ਪਰਦੇਸੀਆ, ਵਾਸਤਾ ਈ ਪਿਆਰ ਦਾ। ਆ ਜਾ ਤੈਨੂੰ ਅੱਖੀਆਂ ਉਡੀਕਦੀਆਂ, ਡੋਲਣਾ ਤੈਨੂੰ ਅੱਖੀਆਂ ਉਡੀਕਦੀਆਂ। ਮੈਂ ਕਿਹਾ ਉਸਤਾਦ ਜੀ, ਮੈਂ ਹੁਣ ਛੱਡੋ ਪਰਾਂ, ਹੁਣ ਮੇਰੇ ਕੋਲ ਤਾਂ ਪੈਸੇ ਹੈਗੇ ਨਹੀਂ ਆ ਅਤੇ ਮੈਂ ਮੈਂ ਹੁਣ ਕਿੱਦਾਂ ਜਾਵਾਂਗੇ, ਛੱਡੋ ਪਰਾਂ। ਉਸਤਾਦ ਜੀ ਕਹਿੰਦੇ ਵੀ ਨਹੀਂ ਨਹੀਂ, ਰੁਕਣਾ ਨਹੀਂ ਆਪਾਂ, ਇੱਥੇ ਰੁਕਣਾ ਨਹੀਂ ਆ, ਆਪਾਂ ਅੱਗੇ ਵਧਣਾ ਵਾ। ਅਤੇ ਉਹਨਾਂ ਬਾਅਦ ਮੇਰੇ ਮਤਲਬ ਪੈਸੇ ਦਿੱਤੇ, ਉਹਨਾਂ ਅਗਾਂਹ ਮਤਲਬ ਅਗਾਂਹ ਦੀ ਅਗਾਂਹ ਮਤਲਬ ਪੈਸੇ ਦਿੱਤੇ ਅਤੇ ਫਿਰ ਮੈਨੂੰ ਮਤਲਬ ਅਗਾਂਹ ਤੱਕ ਪਹੁੰਚਾਇਆ। ਮਤਲਬ ਮੇਰੇ ਕੋਲ ਪੈਸੇ ਨਹੀਂ ਹੁੰਦੇ ਕਿਉਂਕਿ ਟਿਕਟ ਬਹੁਤ ਮਹਿੰਗੀ ਹੁੰਦੀ ਸੀ ਟ੍ਰੇਨ ਦੀ, ਆਪਾਂ ਜਿਹਦੀ ਵੀ ਟਿਕਟ ਕਰਾਉਣੀ ਟਿਕਟ ਬਹੁਤ ਮਹਿੰਗੀ ਸੀ ਅਤੇ ਉਹਨਾਂ ਮਤਲਬ ਕਰਾ ਕੇ ਦਿੱਤਾ। ਪਹਿਲਾਂ ਅੰਮ੍ਰਿਤਸਰ 'ਚ ਪੈਸੇ ਦਿੱਤੇ, ਫਿਰ ਅੰਮ੍ਰਿਤਸਰ ਵੀ ਅਡੀਸ਼ਨ ਦੇ ਗਿਆ, ਫਿਰ ਦਿੱਲੀ ਵੀ ਪੈਸੇ ਦਿੱਤੇ, ਫਿਰ ਉੱਥੇ ਵੀ ਅਡੀਸ਼ਨ ਦੇ ਗਿਆ।
ਉਸਤਾਦ ਦਾ ਵੱਡਾ ਹੱਥ ਹੈ।
ਬਹੁਤ ਜ਼ਿਆਦਾ ਵੱਡਾ ਹੱਥ ਹੈ, ਮੈਂ ਤਾਂ ਸਗੋਂ ਉਹਨਾਂ ਦਾ ਸ਼ੁਕਰ ਕਰਦਾ ਹਾਂ ਕਿਉਂਕਿ ਉਹਨਾਂ ਦੀ ਬਦੌਲਤ ਹੀ ਆ ਮੈਂ ਜੋ ਐਡੇ ਵੱਡੇ ਪਲੈਟਫਾਰਮ 'ਤੇ ਪਹੁੰਚ ਚੁੱਕਾ।
ਅਸੀਂ ਤੇ ਮਸਾਂ ਹੀ ਵਧਾਈ ਵਧੂਈ ਕੋਈ ਕਦੋਂ ਕਿਤੇ ਮੁੰਡਾ ਜੰਮੇ ਜਾਂ ਕੋਈ ਵਿਆਹ ਹੋਵੇ ਤੇ ਫੇਰ ਹੀ ਅਸਾਂ ਸੌ ਪੰਜਾਹ ਲਿਆਉਣਾ ਤੇ ਉਹਦੇ ਨਾਲ ਘਰ ਦਾ ਗੁਜ਼ਾਰਾ ਮਸਾਂ ਹੁੰਦਾ। ਇਹਦੇ ਮਗਰ ਅਸੀਂ ਕਿੱਥੋਂ ਪਾਉਣੇ ਸੀ?
ਸਤਿ ਸ਼੍ਰੀ ਅਕਾਲ ਜੀ, ਲਿਵਿੰਗ ਇੰਡੀਆ 'ਚ ਤੁਹਾਡਾ ਸਵਾਗਤ ਹੈ। ਤਾਂ ਅੱਜ ਅਸੀਂ ਉਸ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਜੋ ਕਿ ਮਾਝੇ ਦੀ ਧਰਤੀ ਦੇ ਜੰਪਲ ਹੈ, ਤਾਂ ਉਸ ਦਾ ਇੱਕ ਛੋਟਾ ਜਿਹਾ ਕਸਬਾ ਬਾਬਾ ਬਕਾਲਾ ਸਾਹਿਬ, ਤਾਂ ਵੱਡੀਆਂ ਜਿਹੜੀਆਂ ਮੱਲਾਂ ਮਾਰ ਕੇ ਅੱਜ ਆਪਣੇ ਪਰਿਵਾਰ ਦੇ ਵਿੱਚ ਵਾਪਿਸ ਆਇਆ। ਉਸ ਦਾ ਨਾਮ ਹੈ ਅਰਜੁਨ। ਸਤਿ ਸ਼੍ਰੀ ਅਕਾਲ ਅਰਜੁਨ ਜੀ।
ਸਤਿ ਸ਼੍ਰੀ ਅਕਾਲ ਜੀ ਮੇਰਾ ਸਾਰਿਆਂ ਨੂੰ ਜੀ।
ਕੀ ਹਾਲ ਨੇ?
ਬਸ ਠੀਕ ਜੀ, ਵਾਹਿਗੁਰੂ ਜੀ ਦੀ ਕਿਰਪਾ। ਤੁਸੀਂ
ਵੱਡੇ ਪਲੇਟਫਾਰਮ ਤੋਂ ਤੁਸੀਂ ਵਾਪਸ ਆਏ ਹੋ, ਤਾਂ ਕੀ ਲੱਗਦਾ ਹੈ ਕਿ ਇੱਕ ਛੋਟੇ ਜਿਹੇ ਪਰਿਵਾਰ ਦੇ ਵਿੱਚ, ਇੱਕ ਗਰੀਬ ਪਰਿਵਾਰ ਦੇ ਵਿੱਚ ਜਨਮ ਲਿਆ, ਤਾਂ ਵੱਡੀਆਂ ਜਿਹੜੀਆਂ ਮੱਲਾਂ ਮਾਰ ਕੇ ਆਏ ਹੋ, ਕਿਵੇਂ ਦਾ ਲੱਗ ਰਿਹਾ?
ਹਾਂਜੀ। ਬਹੁਤ ਅੱਛਾ ਲੱਗ ਰਿਹਾ ਹੈ ਜੀ, ਬਸ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਕਿਰਪਾ ਹੈ ਬਸ।
ਸਭ ਤੋਂ ਪਹਿਲਾਂ ਤਾਂ ਸਾਡੀ ਚੱਲਦੀ ਸਕਰੀਨ ਦੇ ਉੱਤੇ ਦੱਸੋ ਕਿ ਇੱਕ ਵੱਡਾ ਪਲੇਟਫਾਰਮ ਸੀਗਾ, ਐਡੇ ਵੱਡੇ ਚੈਨਲ ਦੇ ਉੱਪਰ ਇੰਨੀ ਕਾਫੀ ਆਡੀਅੰਸ ਦੇ ਵਿੱਚ ਤੁਸੀਂ ਆਪਣੀ ਸਿੰਗਿੰਗ ਦਾ ਜਿਹੜਾ ਹੈ ਉਸ ਦਾ ਕਾਰਜਕ੍ਰਮ ਜਿਹੜਾ ਕਰਕੇ ਆਏ ਹੋ, ਤਾਂ ਸਭ ਤੋਂ ਪਹਿਲਾਂ ਤਾਂ ਅੱਗੇ ਜਿਹੜੇ ਜੱਜਿਸ ਬੈਠੇ ਸੀਗੇ ਤਾਂ ਕੌਣ ਕੌਣ ਸੇ ਨੇ, ਉਸ ਦੇ ਨਾਲ ਉਹਨਾਂ ਦੇ ਨਾਮ ਨਾਲ ਰੂਬਰੂ ਕਰਾਇਆ ਜਾਓ।
ਇਹ ਜੀ ਆਪਣੇ ਇੱਕ ਸਲਮਾਨ ਅਲੀ ਜੀ, ਮੁਹੰਮਦ ਦਾਨਿਸ਼ ਜੀ, ਪਵਨਦੀਪ ਰਾਜਨ ਜੀ, ਨੇਹਾ ਕੱਕੜ ਜੀ ਔਰ ਅਰੁਨੀਤਾ ਕਾਂਜੀਲਾਲ ਜੀ ਔਰ ਸਾਇਲੀ ਮੈਮ ਜੀ।
ਕੀ ਲੱਗਦਾ ਕਿ Punjab ਦੇ ਵਿੱਚੋਂ ਜਦੋਂ ਤੁਸੀਂ ਆਪਣਾ ਨਾਮ ਬਾਬਾ ਬਕਾਲਾ ਸਾਹਿਬ ਦੱਸਿਆ ਤਾਂ ਇੱਕਦਮ ਸਕਰੀਨ ਦੇ ਪਿੱਛੇ ਵੀ ਜਿਹੜਾ ਬਾਬਾ ਬਕਾਲਾ ਲਿਖਿਆ ਆਇਆ ਸੀਗਾ, ਤਾਂ ਉਸ ਟਾਈਮ ਦਿਲ ਨੂੰ ਖੁਸ਼ੀ ਹੁੰਦੀ ਹੈ ਕਿ ਮੇਰਾ ਜਿਹੜਾ ਇਲਾਕੇ ਦਾ ਨਾਮ ਹੈ ਜਿਹੜਾ ਉਹ ਰੋਸ਼ਨ ਹੋ ਰਿਹਾ?
ਬਹੁਤ ਚੰਗਾ ਲੱਗਾ ਜੀ, ਬਹੁਤ ਜ਼ਿਆਦਾ ਅੱਛਾ ਲੱਗਾ ਕਿ ਮਤਲਬ ਪਿੰਡ ਦਾ ਨਾਮ ਰੌਸ਼ਨ ਹੋਣ ਡਿਆ, ਨਾਲ ਨਾਲ ਆਪਣਾ ਤਾਂ ਨਾਮ ਰੋਸ਼ਨ ਹੋਣ ਹੀ ਡਿਆ ਵਾ, ਸਗੋਂ ਪਿੰਡ ਦਾ ਨਾਮ ਵੀ ਮਤਲਬ ਰੌਸ਼ਨ ਹੋਣ ਡਿਆ ਵਾ। ਪਤਾ ਲੱਗਦਾ ਵੀ ਲੋਕਾਂ ਨੂੰ ਵੀ ਮਤਲਬ ਇੱਥੋਂ ਦਾ ਬੱਚਾ ਹੈ। ਹਾਂਜੀ।
ਗਾਇਕੀ ਦਾ ਸਫ਼ਰ ਜਿਹੜਾ ਕਿਵੇਂ ਚੱਲਿਆ?
ਗਾਇਕੀ ਦਾ ਸਫ਼ਰ ਜੀ, ਮੈਂ ਛੋਟਾ ਜਿਹਾ ਹੁੰਦਾ ਸੀ ਅਤੇ ਮੇਰੇ ਜਿਹੜੇ ਬ੍ਰਦਰ ਸਕੂਲ ਵਿੱਚ ਪੜ੍ਹਦੇ ਹੁੰਦੇ ਸੀ, ਮੈਂ ਛੋਟੇ ਸਕੂਲੇ ਪੜ੍ਹਦਾ ਸੀ ਅਤੇ ਉੱਥੋਂ ਦੇ ਮਤਲਬ ਅਮਰਜੀਤ ਸਿੰਘ ਜੀ, ਜੋ ਕਿ ਮੇਰੇ ਪਹਿਲੇ ਮਤਲਬ ਗਾਈਡ, ਜਿਨ੍ਹਾਂ ਮੈਨੂੰ ਗਾਈਡ ਕੀਤਾ, ਉਹ ਮੈਨੂੰ ਮਤਲਬ ਹਰ ਛੋਟੇ ਛੋਟੇ ਮਤਲਬ ਪ੍ਰੋਗਰਾਮਾਂ 'ਤੇ ਲੈ ਕੇ ਜਾਂਦੇ ਹੁੰਦੇ ਅਤੇ ਉਹਨਾਂ ਮਤਲਬ ਮੈਨੂੰ ਮੇਰੀ ਸੰਗ ਸ਼ਰਮ ਜਿਹੜੀ ਉਹਨਾਂ ਲਵਾਈ ਸਭ ਤੋਂ ਪਹਿਲਾਂ।
ਛੋਟੀ ਉਮਰ ਹੈ ਤਾਂ ਵੱਡੇ ਪਲੇਟਫਾਰਮ ਪਲੇਟਫਾਰਮ 'ਤੇ ਜਿਹੜਾ ਖੇਡ ਕੇ ਆਏ ਹੋ। ਸਭ ਤੋਂ ਪਹਿਲਾਂ ਜਿਹੜਾ ਐਡੀਸ਼ਨ ਹੁੰਦਾ ਹੈ, ਕਿਹੜੇ ਚੈਨਲ ਤੇ ਹੁੰਦਾ ਹੈ?
ਸਭ ਤੋਂ ਪਹਿਲਾਂ ਮੈਂ ਆਡੀਸ਼ਨ ਦਿੱਤਾ ਜੀ ਪੀ ਟੀ ਸੀ ਪੰਜਾਬੀ ਦੇ, ਅਤੇ ਉਹਦੇ ਵਿੱਚ ਮੈਂ ਮਤਲਬ ਦੋ ਵਾਰੀ ਮਤਲਬ ਕੋਸ਼ਿਸ਼ ਕਰਦਾ ਰਿਹਾ ਕਰਦਾ ਰਿਹਾ, ਦੋ ਵਾਰੀ ਮਤਲਬ ਬਾਹਰ ਹੋ ਗਿਆ ਸੀ ਅਤੇ voice of Punjab season eight ਵਿੱਚ ਮੈਂ ਜਾ ਕੇ ਵਿਨਰ ਬਣਿਆ ਅਤੇ ਫਿਰ ਮੇਰਾ ਅੱਗੇ ਸਫ਼ਰ ਹੋਰ ਚੱਲੀ ਗਿਆ ਜੀ।
ਛੋਟਾ ਲਿਟਲ ਚੈਂਪ ਵੀ ਬਣ ਕੇ ਆਏ ਤੁਸੀਂ, ਵਿਨਰ ਰਹੇ ਹੋ।
ਹਾਂਜੀ ਹਾਂਜੀ। ਹਾਂਜੀ।
ਉਸ ਤੋਂ ਅੱਗੇ?
ਉਸ ਤੋਂ ਅੱਗੇ ਬਾਅਦ ਵਿੱਚ ਮੇਰਾ ਸਾਰੇਗਾਮਾ ਪਾ ਵਿੱਚ ਮਤਲਬ ਮੈਂ ਇੱਕ Song ਗਾਇਆ। ਉਸ ਤੋਂ ਬਾਅਦ ਮੇਰਾ ਸਫ਼ਰ ਸੁਪਰਸਟਾਰ ਸਿੰਗਰ ਥ੍ਰੀ ਵੱਲ ਚੱਲ ਗਿਆ ਅਤੇ ਉਸ ਤੋਂ ਬਾਅਦ ਮਹਾਰਾਜ ਦੀ ਕਿਰਪਾ ਨਾਲ ਅੱਗੇ ਦੇ ਅੱਗੇ ਵੱਧਦੇ ਗਏ ਜੀ।
ਪੜ੍ਹਦੇ ਹੋ?
ਹਾਂਜੀ ਹਾਂਜੀ।
ਕਿਹੜੀ ਕਲਾਸ 'ਚ?
ਮੈਂ ਜੀ ਟੈਂਨਥ 'ਚ ਹੋ ਗਿਆ ਜੀ।
ਲੱਗਦਾ ਕਿ ਉਮਰ ਛੋਟੀ ਹੈ ਤਾਂ ਉਪਲਬਧੀਆਂ ਜਿਹੜੀਆਂ ਵੱਡੀਆਂ ਨੇ।
ਹਾਂਜੀ ਹਾਂਜੀ ਜੀ।
ਕਿਸ ਦੀ ਦੇਣ ਹੈ?
ਇਹ ਜੀ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਦੇਣ ਹੈ, ਬਸ ਜੋ ਕੀਤਾ ਉਹਨੇ ਕੀਤਾ ਜੀ, ਚੰਗਾ ਹੀ ਕੀਤਾ।
ਘਰ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਬੜੇ ਬਿਹਤਰ ਨੇ, ਤਾਂ ਜਿਹੜਾ ਘਰ ਦੇ ਵਿੱਚ ਮਾਂ ਪਿਓ ਦਾ ਵੱਡਾ ਹੱਥ ਹੁੰਦਾ ਹੈ, ਤਾਂ ਕੀ ਲੱਗਦਾ ਸਪੋਰਟ ਸਭ ਤੋਂ ਜ਼ਿਆਦਾ ਕਿਹਦੀ ਹੈ?
ਸਪੋਰਟ ਸਭ ਤੋਂ ਜ਼ਿਆਦਾ ਜੀ ਸਾਰਿਆਂ ਦੀ ਸਪੋਰਟ ਆ, ਸਭ ਤੋਂ ਜ਼ਿਆਦਾ ਤਾਂ ਮੇਰੇ ਉਸਤਾਦ ਜੀ ਦੀ ਸਪੋਰਟ ਆ, ਉਸਤਾਦ ਮਲਕੀਤ ਸਿੰਘ ਜੀ ਦੀ ਅਤੇ ਅਮਰਜੀਤ ਸਿੰਘ ਜੀ ਦੀ ਸਪੋਰਟ ਆ ਜੀ, ਮੇਰੇ ਟੀਚਰ।
ਸਮਝਦੇ ਹੋ ਕਿ ਉਸਤਾਦ ਦੀ ਜਿਹੜੀ ਸਭ ਤੋਂ ਵੱਡੀ ਸਪੋਰਟ ਹੁੰਦੀ ਹੈ, ਤਾਂ ਜਿਹੜਾ ਮਾਂ ਪਿਓ ਹੁੰਦਾ ਹੈ ਉਸ ਦਾ ਜਿਹੜੀ ਦੇਣ ਹੁੰਦੀ ਹੈ ਕਿ ਇੱਕ ਬੱਚੇ ਨੂੰ ਰਾਹ ਦਿਖਾਉਣ ਦੀ, ਤਾਂ ਮਾਤਾ ਪਿਤਾ ਦਾ ਜਿਹੜਾ ਧੰਨਵਾਦ ਕਰਦੇ ਹੋ?
ਹਾਂਜੀ। ਹਾਂਜੀ ਹਾਂਜੀ ਜੀ, ਮਾਤਾ ਪਿਤਾ ਦਾ ਬਹੁਤ ਧੰਨਵਾਦ ਕਰਦਾ ਜੀ, ਮਤਲਬ ਇਹਨਾਂ ਮੈਨੂੰ ਜਨਮ ਦਿੱਤਾ ਅਤੇ ਅੱਜ ਮੈਂ ਇਹਨਾਂ ਦੀ ਦੁਆਵਾਂ ਦੇ ਨਾਲ ਹੀ, ਸਾਰੇ ਭੈਣ ਭਰਾਵਾਂ, ਮਾਤਾ ਪਿਤਾ ਦੀ ਦੁਆਵਾਂ ਦੇ ਨਾਲ ਹੀ ਇੱਡੀ ਦੂਰ ਪਹੁੰਚ ਚੁੱਕਾ ਹਾਂ।
ਕੀ ਲੱਗਦਾ ਹੈ ਕਿ ਉਸਤਾਦ ਮਲਕੀਤ ਸਿੰਘ ਜਿਹੜੇ ਨੇ ਉਹਨਾਂ ਦਾ ਵੱਡਾਪਨ ਹੈ? ਮੈਂ ਸੁਣਨ ਦੇ ਵਿੱਚ ਆਇਆ ਸੀਗਾ ਇੱਕ ਟਾਈਮ ਤੇ ਜਿਹੜਾ ਅ, ਅਰਜੁਨ ਦੇ ਕੋਲ ਕਹਿੰਦੇ ਪੈਸੇ ਨਹੀਂ ਸੀਗੇ, ਤਾਂ ਉਸਤਾਦ ਜੀ ਜਿਹੜੇ ਨੇ ਉਹਨਾਂ ਨੇ ਆਪਣੇ ਜਿਹੜੇ ਖਰਚੇ ਤੇ ਤੁਹਾਨੂੰ ਭੇਜਿਆ।
ਹਾਂਜੀ ਹਾਂਜੀ ਜੀ, ਉਹਨਾਂ ਮਤਲਬ ਆਪਣਾ ਹੀ ਖਰਚਾ ਕੀਤਾ ਕਿ ਮੈਂ ਕਿਹਾ ਉਸਤਾਦ ਜੀ ਮੈਂ ਹੁਣ ਛੱਡੋ ਪਰਾਂ, ਹੁਣ ਮੇਰੇ ਕੋਲ ਤਾਂ ਪੈਸੇ ਹੈਗੇ ਨਹੀਂ ਆ ਅਤੇ ਮੈਂ ਮੈਂ ਹੁਣ ਕਿੱਦਾਂ ਜਾਵਾਂਗੇ, ਛੱਡੋ ਪਰਾਂ, ਇੱਦਾਂ ਹੀ ਮਤਲਬ ਰਹਿਣ ਦਿਉ ਪਰਾਂ। ਮੈਂ ਹੁਣ ਨਹੀਂ ਨਹੀਂ ਉਸਤਾਦ ਜੀ ਕਹਿੰਦੇ ਵੀ ਨਹੀਂ ਨਹੀਂ ਰੁਕਣਾ ਨਹੀਂ ਆਪਾਂ, ਇੱਥੇ ਰੁਕਣਾ ਨਹੀਂ ਆ, ਆਪਾਂ ਅੱਗੇ ਵਧਣਾ ਵਾ। ਅਤੇ ਉਹਨਾਂ ਬਾਰੇ ਮੇਰੇ ਮਤਲਬ ਪੈਸੇ ਦਿੱਤੇ, ਉਹਨਾਂ ਅਗਾਂਹ ਮਤਲਬ ਅਗਾਂਹ ਦੀ ਅਗਾਂਹ ਮਤਲਬ ਪੈਸੇ ਦਿੱਤੇ ਅਤੇ ਫਿਰ ਮੈਨੂੰ ਮਤਲਬ ਅਗਾਂਹ ਤੱਕ ਪਹੁੰਚਾਇਆ। ਮਤਲਬ ਮੇਰੇ ਕੋਲ ਪੈਸੇ ਨਹੀਂ ਹੁੰਦੇ ਕਿਉਂਕਿ ਟਿਕਟ ਬਹੁਤ ਮਹਿੰਗੀ ਹੁੰਦੀ ਟ੍ਰੇਨ ਦੀ, ਆਪਾਂ ਜਿਹਦੀ ਵੀ ਟਿਕਟ ਕਰਾਉਣੀ ਟਿਕਟ ਬਹੁਤ ਮਹਿੰਗੀ ਸੀ ਅਤੇ ਉਹਨਾਂ ਮਤਲਬ ਕਰਾ ਕੇ ਦਿੱਤਾ। ਪਹਿਲਾਂ ਅੰਮ੍ਰਿਤਸਰ 'ਤੇ ਪੈਸੇ ਦਿੱਤੇ, ਫਿਰ ਅੰਮ੍ਰਿਤਸਰ ਵੀ ਅਡੀਸ਼ਨ ਦੇ ਗਿਆ, ਫਿਰ ਦਿੱਲੀ ਵੀ ਪੈਸੇ ਦਿੱਤੇ, ਫਿਰ ਉੱਥੇ ਵੀ ਅਡੀਸ਼ਨ ਦੇ ਗਿਆ।
ਉਸਤਾਦ ਦਾ ਵੱਡਾ ਹੱਥ ਹੈ।
ਬਹੁਤ ਜ਼ਿਆਦਾ ਵੱਡਾ ਹੱਥ ਹੈ, ਮੈਂ ਤਾਂ ਸਗੋਂ ਉਹਨਾਂ ਦਾ ਸ਼ੁਕਰ ਕਰਦਾ ਹਾਂ ਕਿਉਂਕਿ ਉਹਨਾਂ ਦੀ ਬਦੌਲਤ ਹੀ ਆ ਮੈਂ ਜੋ ਐਡੇ ਵੱਡੇ ਪਲੈਟਫਾਰਮ 'ਤੇ ਪਹੁੰਚ ਚੁੱਕਾ।
ਅਕੈਡਮੀ ਜੁਆਇਨ ਕੀਤੀ ਹੈ ਕਿ ਉਸਤਾਦ ਜੀ ਘਰ ਸਿਖਾਉਣ ਆਉਂਦੇ ਨੇ ਕਿ ਤੁਸੀਂ ਉਹਨਾਂ ਦੇ ਕੋਲ ਜਾਂਦੇ ਹੋ?
ਮੈਂ ਉਹਨਾਂ ਕੋਲ ਜਾਂਦਾ ਜੀ, ਸਿੱਖਣ ਜਾਂਦਾ ਜੀ। ਹਾਂਜੀ।
ਕਈ ਵਾਰੀ ਹੁੰਦਾ ਕਿ ਸਿੱਖਣ ਵਾਸਤੇ ਕਾਫੀ ਜਿਹੜੇ ਬੱਚੇ ਹੁੰਦੇ ਨੇ, ਤਾਂ ਉਹਨਾਂ ਦੇ ਵਿੱਚੋਂ ਇੱਕ ਇਕਲੌਤਾ ਜਿਹੜਾ ਅਰਜੁਨ ਹੈ, ਉਹੀ ਇੱਕ ਵੱਡੇ ਪਲੇਟਫਾਰਮ 'ਤੇ ਪਹੁੰਚਿਆ।
ਨਹੀਂ ਨਹੀਂ ਜੀ, ਮਤਲਬ ਜਿੰਨੀ ਜਿਹਦੀ ਜਿੰਨੀ ਮਿਹਨਤ ਹੁੰਦੀ ਉਹ ਮਤਲਬ ਓਨਾ ਹੀ ਅੱਗੇ ਜਾਂਦਾ, ਕਿਉਂਕਿ ਸਾਰੇ ਬਹੁਤ ਮਿਹਨਤ ਕਰਦੇ ਆ। ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਸਾਰੇ ਬਹੁਤ ਜ਼ਿਆਦਾ ਮਿਹਨਤ ਕਰਦੇ ਆ ਅਤੇ ਆਪਣਾ ਮਤਲਬ ਸਟਰਗਲ, ਮਿਹਨਤ ਦੇ ਨਾਲ ਸਟਰਗਲ ਜ਼ਰੂਰੀ ਹੁੰਦਾ, ਕਿਉਂਕਿ ਸਟਰਗਲ ਨਾਲ ਹੀ ਬੰਦਾ ਕਰਦਾ ਹੈ। ਜਿਹੜਾ ਸਟਰਗਲ ਕਰਦਾ ਹੈ ਉਹੀ ਮਤਲਬ ਅਗਾੜੀ ਜਾਂਦਾ ਹੈ, ਕਿਉਂਕਿ ਮੈਂ ਸਟਰਗਲ ਕੀਤਾ ਹੈ। ਮੈਂ ਵੀ ਮਤਲਬ ਚਲੋ ਮੈਂ ਪਹੁੰਚ ਮਤਲਬ ਜਾਨ ਆ, ਹੌਲੀ ਹੌਲੀ ਸਟਰਗਲ, ਜਿੰਨਾ ਸਟਰਗਲ ਹੋਊਗਾ ਉਨਾ ਹੀ ਅੱਗੇ ਅਗਾੜੀ ਜਾਊਂਗਾ। ਸੋ ਸਾਰੇ ਸਟਰਗਲ, ਜਿਹਦਾ ਜ਼ਿਆਦਾ ਸਟਰਗਲ ਹੁੰਦਾ ਉਹ ਮਤਲਬ ਅੱਗੇ ਜਾਂਦਾ ਜੀ।
ਪਿਤਾ ਜੀ ਕੀ ਕੰਮ ਕਰਦੇ ਨੇ?
ਪਿਤਾ ਜੀ ਇੱਦਾਂ ਹੀ ਜਿੱਦਾਂ ਆਪਣਾ ਕਿਸੇ ਦੇ ਘਰ ਸ਼ਾਦੀ ਹੋ ਗਿਆ, ਵਿਆਹ ਹੋ ਗਿਆ, ਉੱਧਰ ਐ ਮੰਗਣ ਜਾਂਦੇ ਜੀ।
ਲੱਗਦਾ ਹੈ ਕਿ ਕੰਮ ਜਿਹੜਾ ਹੈ ਵੈਸੇ ਤਾਂ ਛੋਟਾ ਵੱਡਾ ਨਹੀਂ ਹੁੰਦਾ, ਪਰੰਤੂ ਘਰ ਦੇ ਵਿੱਚ ਗਰੀਬੀ ਹੈ, ਤਾਂ ਗਰੀਬੀ ਦੇ ਬਾਵਜੂਦ ਵੀ ਤੁਸੀਂ ਅੱਜ ਪੂਰੇ ਇੰਡੀਆ ਦੇ ਵਿੱਚ, ਮੈਂ ਵਰਲਡ ਵਾਈਡ ਵੀ ਕਹਿ ਸਕਦਾ ਕਿ ਪੂਰਾ ਨਾਮ ਜਿਹੜਾ ਰੋਸ਼ਨ ਕੀਤਾ ਹੈ।
ਹਾਂਜੀ ਜੀ, ਬਸ ਜੀ ਵਾਹਿਗੁਰੂ ਜੀ ਦਾ ਸ਼ੁਕਰ ਆ ਅਤੇ ਉਸਤਾਦਾਂ ਦਾ ਮਗਰ ਹੱਥ ਏ ਅਤੇ ਬਹੁਤ ਮੈਂ ਤਾਂ ਵਾਹਿਗੁਰੂ ਜੀ ਦਾ ਸ਼ੁਕਰ ਕਰਦਾ ਕਿ ਪੂਰੇ ਮਤਲਬ ਵਰਲਡ ਵਿੱਚ ਨਾਮ ਰੌਸ਼ਨ ਹੋਇਆ ਹੈ ਜੀ। ਬਸ ਉਹਨਾਂ ਦਾ ਸ਼ੁਕਰ ਹੈ ਜੀ, ਸਭ ਕੁਝ ਉਹਨਾਂ ਨੇ ਦਿੱਤਾ ਜੋ ਵੀ।
ਤੁਹਾਡੇ ਕੋਲ ਜਿਹੜਾ ਇਹ ਗੀਤ ਜਿਹੜਾ ਜ਼ਰੂਰ ਸੁਣਾਂਗੇ। ਸਭ ਤੋਂ ਪਹਿਲਾਂ ਤਾਂ ਤੁਹਾਡੇ ਮਾਤਾ ਜੀ ਦੇ ਨਾਲ ਗੱਲਬਾਤ ਕਰਦੇ ਹਾਂ ਪਰਿਵਾਰ ਦੇ ਵਿੱਚ, ਕਿਉਂਕਿ ਮਾਤਾ ਜਿਹੜੀ ਹੁੰਦੀ ਹੈ, ਮਾਂ ਹੁੰਦੀ ਹੈ, ਉਸ ਨੂੰ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਮੇਰਾ ਬੱਚਾ ਜਿਹੜਾ ਹੈ ਉਸਨੇ ਵੱਡੀਆਂ ਜਿਹੜੀਆਂ ਉਪਲਬਧੀਆਂ ਹਾਸਲ ਕੀਤੀਆਂ।
ਹਾਂਜੀ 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 ਸਹੀ ਗੱਲ।
ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਵੇਂ ਦਾ ਲੱਗਦਾ ਹੈ ਕਿ ਅੱਜ ਅਰਜੁਨ ਨੇ ਤੁਹਾਡਾ ਨਾਮ ਜਿਹੜਾ ਪੂਰੇ ਵਰਲਡ ਵਾਈਡ ਜਿਹੜਾ ਤਾਂ ਇਹ ਹਿੰਦੁਸਤਾਨ ਦੇ ਵਿੱਚ ਤਾਂ ਰੋਸ਼ਨ ਜਿਹੜਾ ਕੀਤਾ ਹੀ ਹੈ?
ਹਾਂਜੀ, ਇਹ ਤਾਂ ਗੱਲ ਹੈਗੀ।
ਖੁਸ਼ੀ ਹੁੰਦੀ
ਬਹੁਤ।
ਜਦੋਂ ਟੀਵੀ ਦੀ ਸਕਰੀਨ 'ਤੇ ਦੇਖਦੇ ਹੋ ਤਾਂ ਤੁਹਾਨੂੰ ਲੱਗਦਾ ਹੋਣਾ ਕਿ ਅਰਜੁਨ ਮੇਰਾ ਅੱਜ ਇੰਨੇ ਵਜੇ ਨਾ ਆਉਣਾ ਹੈ ਅਰਜੁਨ ਨੇ।
ਹਾਂਜੀ, ਇਹਨਾਂ ਨੇ ਫੋਨ ਕੀਤਾ ਸੀ ਉੱਥੋਂ ਕਿ ਅਸੀਂ ਮਤਲਬ ਵੀ ਸਾਡਾ ਇਸ ਦਿਨ ਗਾਣਾ ਆਉਣਾ ਅਤੇ ਇਹ ਉੱਥੇ ਸੀ, ਸਾਨੂੰ ਤਾਂ ਇਸ ਗੱਲ ਦਾ ਪਤਾ ਨਹੀਂ। ਜਦੋਂ ਗਾਣਾ ਇਹਨੇ ਗਾਇਆ, ਟੈਲੀਵਿਜ਼ਨ 'ਚ ਆਇਆ, ਲੋਕਾਂ ਨੇ ਸਾਨੂੰ ਇੱਥੇ ਕਈਆਂ ਨੇ ਵਧਾਈਆਂ ਦਿੱਤੀਆਂ।
ਅਰਜੁਨ ਸ਼ੈਤਾਨ ਲੱਗਦਾ, ਅਰਜੁਨ 'ਤੇ ਤੁਹਾਨੂੰ ਯਕੀਨ ਨਹੀਂ ਹੋਣਾ।
ਨਹੀਂ, ਯਕੀਨ ਤਾਂ ਹੈਗਾ ਸੀ, ਯਕੀਨ ਤਾਂ ਬਹੁਤ ਸੀ ਵੀ ਗਿਆ ਵਾ, ਕੁਛ ਨਾ ਕੁਛ ਕਰੂਗਾ ਹੀ।
ਜਦੋਂ ਵਿਨਰ ਬਣ ਕੇ ਵੀ ਆਇਆ ਸੀਗਾ ਘਰ, ਤਾਂ ਘਰ ਦੇ ਵਿੱਚ ਵਿਆਹ ਵਰਗਾ ਮਾਹੌਲ ਹੋ ਜਾਂਦਾ ਹੈ।
ਹਾਂਜੀ, ਬਹੁਤ ਖੁਸ਼ੀ ਹੋਈ ਸੀ ਉਦੋਂ ਵੀ ਵਿਨਰ ਬਣ ਕੇ ਆਏ ਅਤੇ ਬਹੁਤ ਹੀ ਪਿੰਡ ਦਿਆਂ ਨੇ ਖੁਸ਼ੀ ਮਨਾਈ। ਸਾਨੂੰ ਵੀ ਬਹੁਤ ਖੁਸ਼ੀ ਹੋਈ ਕਿ ਚਲੋ ਆਪਣਾ ਬੱਚੇ ਨੇ ਕੋਈ ਨਾਮ ਕੀਤਾ।
ਤੰਗ ਪਰੇਸ਼ਾਨ ਤਾਂ ਨਹੀਂ ਕਰਕੇ ਕਹਿੰਦਾ ਸੀਗਾ ਕਿ ਮੈਂ ਐਡੀਸ਼ਨ ਦੇਣੇ ਆ, ਜਾਂ ਘਰ ਦੇ ਵਿੱਚ ਕਈ ਵਾਰੀ ਤੰਗੀ ਪੇਸ਼ੀ ਹੁੰਦੀ ਹੈ?
ਨਹੀਂ ਨਹੀਂ, ਐਸੀ ਇਹ ਇਹੋ ਜਿਹੀ ਗੱਲ ਤਾਂ ਕੋਈ ਨਹੀਂ ਸੀ। ਵੈਸੇ ਇਹਨੂੰ ਫੋਨ ਆਇਆ ਮੁੰਡਿਆਂ ਨੂੰ ਅਤੇ ਇਹਨਾਂ ਨੇ ਕਿਹਾ ਵੀ ਇੱਦਾਂ ਇੱਦਾਂ ਗੱਲ, ਉੱਥੇ ਮਤਲਬ ਐਡੀਸ਼ਨ ਦੇਣਾ। ਔਨਲਾਈਨ ਇਹਨਾਂ ਦਾ ਐਡੀਸ਼ਨ ਹੋਇਆ ਅਤੇ ਦੂਜੀ ਵਾਰੀ ਕਿੰਨਾ ਨੇ ਇਹਨਾਂ ਨੂੰ ਮਤਲਬ ਐਡੀਸ਼ਨ ਦੇਣ ਜਾਣਾ ਸੀ ਦਿੱਲੀ ਤੋਂ। ਉਹਨਾਂ ਕਿਹਾ ਵੀ ਦਿੱਲੀ ਐਡੀਸ਼ਨ ਦੇਣਾ ਉਹ ਅਤੇ ਇਹਨਾਂ ਜਾਣਾ ਸੀ ਅਤੇ ਇਹਨੇ ਆਪਣੇ ਉੱਥੇ ਯਾਰਾਂ ਜੁੱਟਾਂ ਤੋਂ ਦਸ ਦਸ ਰੁਪਈਏ ਕਰਕੇ ਸੌ ਡੂਢ ਸੌ ਰੁਪਈਆ ਉਹ ਕੀਤਾ। ਮੁੜ ਕੇ ਮੈਂ ਇਹਨਾਂ ਦੇ ਉਸਤਾਦ ਮਲਕੀਤ ਸਿੰਘ ਨਾਲ ਗੱਲ ਕੀਤੀ ਅਤੇ ਉਹ ਕਹਿਣ ਲੱਗਾ ਵੀ ਮਾਤਾ ਜੀ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਆਪਾਂ ਇਹਨੂੰ ਘੱਲਣਾ ਘੱਲਣਾ। ਫਿਰ ਬਾਕੀ ਸਾਰਾ ਅਰੇਂਜਮੈਂਟ ਉਹਨੇ ਕੀਤਾ।
ਦਿਲ ਦੇ ਵਿੱਚ ਉਦਾਸੀ ਵੀ ਹੁੰਦੀ ਹੈ ਕਈ ਵਾਰੀ ਕਿ ਜਦੋਂ ਪੈਸੇ ਨਹੀਂ ਹੁੰਦੇ ਕੋਲ, ਪਰ ਫਿਰ ਵੀ ਜਿਹੜਾ ਬੱਚਾ ਹੈ, ਜਿਹੜਾ ਅਰਜੁਨ ਹੈ, ਉਸਨੇ ਆਪਣੇ ਹੌਸਲੇ ਜਿਹੜੇ ਉਹ ਬੁਲੰਦ ਰੱਖੇ ਨੇ।
ਹਾਂਜੀ, ਹੌਸਲੇ ਹੌਸਲੇ ਤਾਂ ਇਹਨੇ ਬੁਲੰਦ ਹੀ ਰੱਖੇ, ਮਗਰ ਬਾਕੀ ਇਹਦੇ ਉਸਤਾਦ ਦੀ ਜ਼ਿਆਦਾ ਮਿਹਨਤ ਸੀ ਉਹਦੇ ਮਗਰ। ਸਾਰੀ ਗੱਲਬਾਤ ਉਹਦੀ ਸੀ, ਉਹ ਹੀ ਉਹਨੂੰ ਆਪਾਂ ਇੱਕ ਵਾਰ ਦਿਨ ਦਾ ਉਹਨੂੰ ਕਿਹਾ ਵੀ ਤੇ ਤੇਰਾ ਬੱਚਾ, ਤੁਸੀਂ ਇਹਨੂੰ ਜੋ ਕੁਛ ਹੈ ਇਹਨੂੰ ਤੁਸਾਂ ਕਰਨਾ। ਉਹ ਫਿਰ ਇਸ ਕਰਕੇ ਉਹ ਕਿੰਨਾ ਨਹੀਂ, ਉਹ ਇਹਦੇ ਮਗਰ ਪੂਰਾ ਮਤਲਬ ਜ਼ੋਰ ਲਾਉਂਦੇ, ਪੂਰਾ ਉਹ ਇਹਦੇ ਮਗਰ ਹੱਥ ਰੱਖਦੇ ਨੇ। ਸਾਨੂੰ ਕਦੀ ਨਹੀਂ ਲੀੜੇ ਕੱਪੜੇ ਵੀ ਲੈ ਕੇ ਦੇਣ ਹੁਣ ਤਾਂ ਉਹ ਕਹਿ ਦਿੰਦਾ ਹੁੰਦਾ ਵੀ ਮੈਂ ਆਪੇ ਮਾਤਾ ਲੈ ਦੂੰ, ਮਾਤਾ ਨੂੰ ਨਹੀਂ ਸਤਾਉਣਾ।
ਘਰ ਦੇ ਵਿੱਚ ਗੁਜ਼ਾਰਾ ਫਿਰ ਕਿਵੇਂ ਚੱਲਦਾ ਹੈ ਕਿ ਜਿਵੇਂ ਮੰਨ ਲਓ ਇੱਕ ਅ, ਵੱਡੇ ਪਲੇਟਫਾਰਮ 'ਤੇ ਜਾਂ ਕਹਿ ਲਈਏ ਜਾਂ ਅ, ਵੱਡੀਆਂ ਜਿਹੜੀਆਂ ਸਕਰੀਨਾਂ ਦੇ ਉੱਪਰ ਅਰਜੁਨ ਘੁੰਮਦਾ ਹੈ, ਅਰਜੁਨ ਦਿਖਾਈ ਦਿੰਦਾ ਹੈ, ਤਾਂ ਪਿੱਛੋਂ ਜਿਹੜਾ ਖਰਚਾ ਵੀ ਕਿਤੇ ਨਾ ਕਿਤੇ ਪਾਉਣਾ ਪੈਂਦਾ ਹੈ।
ਖਰਚਾ ਤਾਂ ਸਾਡਾ ਮਸਾਂ ਘਰ ਦਾ ਹੀ ਰੋਟੀ ਪਾਣੀ ਨਿਭਣ ਡਿਆ ਸੀ, ਅਸੀਂ ਖਰਚਾ ਕਿੱਥੋਂ ਪਾਉਣਾ ਸੀ? ਅਸੀਂ ਤਾਂ ਮਸਾਂ ਹੀ ਵਧਾਈ ਵਧੂਈ ਕੋਈ ਕਦੋਂ ਕਿਤੇ ਮੁੰਡਾ ਜੰਮੇ ਜਾਂ ਕੋਈ ਵਿਆਹ ਹੋਵੇ ਤਾਂ ਫਿਰ ਹੀ ਅਸਾਂ ਸੌ ਪੰਜਾਹ ਲਿਆਉਣਾ ਅਤੇ ਉਹਦੇ ਨਾਲ ਘਰ ਦਾ ਗੁਜ਼ਾਰਾ ਮਸਾਂ ਹੁੰਦਾ। ਇਹਦੇ ਮਗਰ ਅਸੀਂ ਕਿੱਥੋਂ ਪਾਉਣੇ ਸੀ? ਚਲੋ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਇਹਦੇ ਉਸਤਾਦ ਜੀ ਮਲਕੀਤ ਸਿੰਘ ਨੇ, ਉਹ ਮਗਰ ਚੱਲ ਕੇ ਇਹਨਾਂ ਨੇ ਕਰ ਕਰਾ ਕੇ ਆਪਣੇ ਕੋਲੋਂ ਪਾਉਂਦਾ ਰਿਹਾ ਵੀ ਮਾਤਾ ਦੇ ਮਗਰ ਤੁਸੀਂ ਮਾਤਾ ਨੂੰ ਨਹੀਂ ਸਤਾਉਣਾ। ਉਹ ਇਹਦੇ ਮਗਰ ਉਹਨਾਂ ਨੇ ਪੈਸੇ ਪੂਸੇ ਵੀ ਇਹਨੂੰ ਦਿੰਦਾ ਰਿਹਾ, ਘਲਾਉਂਦਾ ਰਿਹਾ।
ਛੋਟੀ ਉਮਰ ਹੈ, ਸਟਰਗਲ ਜਿਹੜਾ ਵੱਡਾ ਹੈ, ਜਿਹੜਾ ਅ, ਕਾਰਜਕ੍ਰਮ ਜਿਹੜਾ ਵੱਡਾ ਸੀਗਾ।
ਹਾਂਜੀ, ਇਹ ਤਾਂ ਗੱਲ ਹੈਗੀ ਆ।
ਜੀ ਬਿਲਕੁਲ। ਅਰਜੁਨ ਜੀ, ਮਾਤਾ ਜੀ ਨੇ ਦੱਸਿਆ ਕਿ ਆਪਣੇ ਯਾਰਾਂ ਦੋਸਤਾਂ ਦੇ ਕੋਲੋਂ ਪੈਸੇ ਵੀ ਇਕੱਠੇ ਕੀਤੇ, ਤਾਂ ਵੱਡੀਆਂ ਜਿਹੜੀਆਂ ਮੁਸ਼ਕਲਾਂ ਉਹਨਾਂ ਦਾ ਵੀ ਸਾਹਮਣਾ ਜਿਹੜਾ ਕਰਨਾ ਪਿਆ।
ਹਾਂਜੀ, ਅੱਗੇ ਤੁਹਾਨੂੰ ਪਤਾ ਹੀ ਹੈ ਕਿ ਮਤਲਬ ਸਭ ਤੋਂ ਪਹਿਲਾਂ ਟੀ ਵੀ ਰਾਊਂਡ ਤੋਂ ਪਹਿਲਾਂ ਮਤਲਬ ਬਹੁਤ ਹੁੰਦੇ ਆਪਣੇ ਰਾਊਂਡ, ਅਤੇ ਉਹਨਾਂ ਵਿੱਚ ਮਤਲਬ ਆਪਣੀ ਪੂਰੀ ਮਤਲਬ ਦਿਖਾਉਣੀ ਪੈਂਦੀ ਹੈ ਵੀ ਮਤਲਬ ਇਹ ਮਤਲਬ ਅੱਗੇ ਜਾਣ ਜੋਗਾ ਹੁੰਦਾ ਵਾ। ਦਸ ਪੰਦਰਾਂ ਹਜ਼ਾਰ ਬੱਚਾ ਹੁੰਦਾ ਵਾ, ਉਹਦੇ ਵਿੱਚ ਉਹਨਾਂ ਮਤਲਬ ਖੜ੍ਹਨੇ ਹੁੰਦੇ ਆ ਦੋ ਹਜ਼ਾਰ ਦੋ ਹਜ਼ਾਰ ਕੱਢਣੇ ਹੁੰਦੇ, ਕੱਢ ਕੇ ਪੰਦਰਾਂ ਹਜ਼ਾਰ ਦੋ ਹਜ਼ਾਰ ਕੱਢੇ, ਫਿਰ ਦੋ ਹਜ਼ਾਰ 'ਚੋਂ ਨਾ ਹੌਲੀ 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 ਕੱਟ ਕਰਦੇ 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 ਫਿਰ ਕਿਤੇ ਮਤਲਬ ਜਦੋਂ ਹੋਣੇ ਪੂਰੇ ਪੰਜਾਹ ਬੱਚੇ, ਉਦੋਂ ਫਿਰ ਕੱਢਦੇ ਟੀ ਵੀ ਵਾਲੇ ਰਾਊਂਡ 'ਚ। ਫਿਰ ਟੀ ਵੀ ਵਾਲੇ ਰਾਊਂਡ 'ਚੋਂ ਕੱਢ ਕੇ ਬੱਚੇ ਫਿਰ ਪੰਦਰਾਂ ਬੱਚੇ ਖੜ੍ਹਦੇ ਬਸ।
ਅਰਜੁਨ, ਹਰ ਇੱਕ ਮਿਹਨਤ ਕਰਨ ਵਾਲੇ ਬੱਚੇ ਨੂੰ ਕੀ ਸੁਨੇਹਾ ਹੈ?
ਬਸ ਜੀ ਇਹੋ ਸੁਨੇਹਾ ਕਿ ਮਿਹਨਤ ਕਰੋ ਅਤੇ ਆਪਣੇ ਪਰਮਾਤਮਾ 'ਤੇ ਭਰੋਸਾ ਰੱਖੋ ਅਤੇ ਕਦੀ ਵੀ ਕਦੀ ਵੀ ਮਤਲਬ ਡੋਲੋ ਨਾ ਵੀ ਮਤਲਬ ਮੇਰੇ ਨਾਲ ਇਹ ਹੋ ਗਿਆ ਵਾ, ਉਹ ਹੋ ਗਿਆ ਵਾ, ਉਹ ਅੱਛਾ ਗਾਉਣ ਡਿਆ ਵਾ, ਮੇਰੀ ਸਪੋਰਟ ਨਹੀਂ ਕਰਦੇ, ਮੇਰੇ ਨਾਲ ਧੱਕਾ, ਇੱਦਾਂ ਨਹੀਂ ਕਰਨਾ। ਬਸ ਪਰਮਾਤਮਾ 'ਤੇ ਭਰੋਸਾ ਰੱਖਣਾ ਕਿ ਜੋ ਕੀਤਾ ਬਸ ਮਾਲਕ ਨੇ ਚੰਗਾ ਹੀ ਕਰਨਾ ਜੋ ਵੀ ਕਰਨਾ।
ਅੱਜ ਦਾ ਪ੍ਰੋਗਰਾਮ ਹੈ ਜਿਹੜਾ ਅਸੀਂ ਤੁਹਾਡੇ ਜ਼ੁਬਾਨੀ ਜਿਹੜਾ ਤੁਹਾਡਾ ਆਪਣਾ ਜਿਹੜਾ ਦਿਲੀ ਲੱਗਦਾ ਹੋਇਆ ਗੀਤ ਜਿਹੜਾ ਉਸ ਦੇ ਨਾਲ ਜਲਦੀ ਸਮਾਪਤ ਕਰਾਂਗੇ। ਤਾਂ ਇੱਕ ਦੋ ਲਾਈਨਾਂ ਜਿਹੜੀਆਂ ਸਾਡੀਆਂ ਸਾਡੇ ਲਿਵਿੰਗ ਇੰਡੀਆ ਦੇ ਜਿਹੜੇ ਚੈਨਲ ਦੇ ਜਿਹੜੇ ਸਰੋਤੇ ਨੇ, ਸਾਡੇ ਦਰਸ਼ਕ ਨੇ, ਉਹਨਾਂ ਨੇ ਜ਼ਰੂਰ ਜਿਹੜੀਆਂ ਸੁਣਨੀਆਂ ਨੇ। ਤਾਂ ਮੈਂ ਸਮਝਦਾ ਕਿ ਤੁਹਾਡਾ ਦੂਰੋਂ ਆਏ ਸਫ਼ਰ ਦੇ ਵਿੱਚ ਤੁਹਾਡਾ ਮੌਸਮ ਦੇ ਨਾਲ ਸਿਹਤ ਵੀ ਜਿਹੜੀ ਠੀਕ ਨਹੀਂ ਹੈ, ਤਾਂ ਗੱਲਬਾਤ ਜਿਹੜੀ ਆਪਾਂ ਅਗਲੇ ਟਾਈਮ ਤੇ ਜਿਹੜੀ ਜ਼ਰੂਰ ਜਾਰੀ ਰੱਖਾਂਗੇ। ਤਾਂ ਅੱਜ ਜਿਹੜਾ ਪ੍ਰੋਗਰਾਮ ਇਸ ਨੂੰ ਸਮਾਪਤ ਅਸੀਂ ਇਸੇ ਤਰ੍ਹਾਂ ਕਰਾਂਗੇ ਦੋ ਲਾਈਨਾਂ ਦੇ ਨਾਲ।
ਜੀ ਜ਼ਰੂਰ ਜੀ। ਮੈਂ ਸੋ ਪਹਿਲਾਂ ਮਾਫੀ ਮੰਗਦਾ ਜੀ ਸਾਰਿਆਂ ਕੋਲ, ਕਿਉਂਕਿ ਮੈਂ ਠੀਕ ਨਹੀਂ ਹਾਂ, ਥੋੜ੍ਹਾ ਜਿਹਾ ਮੇਰੀ ਸਿਹਤ ਡਾਊਨ ਆ। ਸੋ ਮੈਂ ਕੋਸ਼ਿਸ਼ ਕਰਦਾ ਵਾਂ ਜੀ ਸਾਰਿਆਂ ਨੂੰ ਗਾਣਾ ਗਾਉਣ ਲਈ ਮੈਂ ਕੋਸ਼ਿਸ਼ ਕਰਦਾ ਵਾਂ। ਸੋ ਮਾਫੀ ਮੰਗਦਾ, ਪਹਿਲਾਂ ਮਾਫੀ ਮੰਗਣੀ ਜ਼ਰੂਰੀ ਹੁੰਦੀ ਹੈ ਜੀ। ਸੋ ਚਲੋ ਜੀ। ਹੂੰ ਅੱਖੀਆਂ ਉਡੀਕਦੀਆਂ ਦਿਲ ਵਾਜਾਂ ਮਾਰਦਾ, ਅੱਖੀਆਂ ਉਡੀਕਦੀਆਂ ਦਿਲ ਵਾਜਾਂ ਮਾਰਦਾ, ਆਜਾ ਪਰਦੇਸੀਆ, ਆਜਾ ਪਰਦੇਸੀਆ, ਵਾਸਤਾ ਈ ਪਿਆਰ ਦਾ। ਆ ਜਾ ਤੈਨੂੰ ਅੱਖੀਆਂ ਉਡੀਕਦੀਆਂ, ਡੋਲਣਾ ਤੈਨੂੰ ਅੱਖੀਆਂ ਉਡੀਕਦੀਆਂ, ਆ ਜਾ ਤੈਨੂੰ ਅੱਖੀਆਂ ਉਡੀਕਦੀਆਂ, ਅੱਖੀਆਂ ਉਡੀਕਦੀਆਂ ਦਿਲ ਵਾਜਾਂ ਮਾਰਦਾ, ਅੱਖੀਆਂ ਉਡੀਕਦੀਆਂ ਦਿਲ ਵਾਜਾਂ ਮਾਰਦਾ, ਆ ਜਾ ਪਰਦੇਸੀਆ, ਆ ਜਾ ਪਰਦੇਸੀਆ, ਏ ਵਾਸਤਾ ਈ ਪਿਆਰ ਦਾ। ਆ ਜਾ ਤੈਨੂੰ ਅੱਖੀਆਂ ਉਡੀਕਦੀਆਂ, ਡੋਲਣਾ ਤੈਨੂੰ ਅੱਖੀਆਂ ਉਡੀਕਦੀਆਂ।
ਬਹੁਤ ਹੀ ਬੁਲੰਦ ਆਵਾਜ਼ ਦੇ ਮਾਹਿਰ ਮਾਲਕ ਨੇ, ਕਿਉਂਕਿ ਅੱਜ ਥੋੜ੍ਹਾ ਇਹਨਾਂ ਦਾ ਸਰੀਰ ਪੱਖੋਂ ਵੀ ਜਿਹੜੀ ਸਿਹਤ ਜਿਹੜੀ ਹੈ ਉਹ ਵੀ ਠੀਕ ਨਹੀਂ ਹੈ। ਤਾਂ ਛੋਟੇ ਜਿਹੇ ਗਰੀਬ ਪਰਿਵਾਰ ਦੇ ਵਿੱਚ ਉੱਠ ਕੇ ਅਰਜੁਨ ਨੇ ਵੱਡੀਆਂ ਜਿਹੜੀਆਂ ਮੱਲਾਂ ਮਾਰੀਆਂ ਨੇ। ਤਾਂ ਸਭ ਤੋਂ ਵੱਧ ਤੇ ਵੱਡੀ ਜਿਹੜੀ ਗੱਲ ਹੈ ਕਿ ਜਿਹੜਾ ਅਰਜੁਨ ਹੈ ਉਸ ਦਾ ਪਰਮਾਤਮਾ ਦੇ ਵਿੱਚ ਭਰੋਸਾ ਹੈ, ਕਿਉਂਕਿ ਗੱਲ ਗੱਲ ਤੇ ਛੋਟੀ ਜ਼ੁਬਾਨ ਹੈ, ਉਮਰ ਵੀ ਛੋਟੀ ਹੈ। ਤਾਂ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਜਿਹੜਾ ਕੀਤਾ, ਤਾਂ ਵਾਕਿਆ ਹੀ ਜਿਹੜਾ ਗੁਰੂ ਮਹਾਰਾਜ ਨੂੰ ਨਾਲ ਲੈ ਕੇ ਚੱਲਦਾ ਉਸ ਦਾ ਕਦੀ ਵੀ ਜਿਹੜਾ ਬੇੜਾ ਹੈ ਉਹ ਡੁੱਬਦਾ ਨਹੀਂ ਹੈ, ਕਿਉਂਕਿ ਅਸੀਂ ਗੁਰੂ ਤੇਗ ਬਹਾਦਰ ਜੀ ਦੀ ਨਗਰੀ ਦੇ ਵਿੱਚ ਬੈਠੇ ਹਾਂ, ਬਾਬਾ ਬਕਾਲਾ ਸਾਹਿਬ ਦੇ ਵਿੱਚ। ਤਾਂ ਇਸ ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰਨਾ ਜੋ ਕਿ ਇਸ ਪ੍ਰੋਗਰਾਮ ਨੂੰ ਜਿਹੜਾ ਦੇਖ ਰਹੇ ਨੇ। ਕੈਮਰਾ ਪਰਸਨ ਦੇ ਨਾਲ ਵਿਸ਼ਵਜੀਤ ਸਿੰਘ।